NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਸਤਿ ਸ਼੍ਰੀ ਅਕਾਲ ਜੀ। ਫੇਰ ਕੀ ਹੋਇਆ, ਤੁਸੀਂ ਮਹਾਰਾਜ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨਜ ਕਲੱਬ NawanShahr ਐਕਟਿਵ ਦੀ ਤਰਫੋਂ ਫ੍ਰੀ ਮੈਡੀਕਲ ਕੈਂਪ, ਜੋ ਕਿ ਹਰ ਸੰਗਰਾਂਦ ਨੂੰ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਲਗਾਇਆ ਜਾਂਦਾ ਹੈ। ਇਹ ਕੈਂਪ ਅੱਜ 87ਵਾਂ ਕੈਂਪ ਲਾਇਨਜ ਕਲੱਬ NawanShahr ਐਕਟਿਵ ਤਰਫੋਂ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਲਵਾਸਾ ਹਸਪੀਟਲ ਤੋਂ ਡਾਕਟਰਾਂ ਦੀ ਸਾਰੀ ਟੀਮ ਸਾਡੇ ਵਿੱਚ ਪਹੁੰਚੀ ਆ ਅਤੇ ਨਾਲ ਹੀ ਸਾਡੇ ਗੜ੍ਹਸ਼ੰਕਰ ਤੋਂ ਨਵਦੀਪਕ ਹਸਪੀਟਲ ਤੋਂ ਡਾਕਟਰਾਂ ਦੀ ਟੀਮ ਸਾਡੇ ਕੈਂਪ ਵਿੱਚ ਪਹੁੰਚੀ ਆ। ਮੈਂ ਉਹਨਾਂ ਦਾ ਇੱਥੇ ਆਇਆਂ ਤੇ ਜੀ ਆਇਆਂ ਕਰਦਾ, ਧੰਨਵਾਦ ਕਰਦਾ ਕਿ ਉਹ ਸਾਡੇ ਹਰੇਕ ਸੰਗਰਾਂਦ ਤੇ ਕੈਂਪ ਤੇ ਪਹੁੰਚਦੇ ਆ। ਅਤੇ ਨਾਲ ਹੀ ਸਾਡੇ ਜਿਹੜਾ ਇਹ ਕੈਂਪ ਹੈ, ਇਹ ਸਾਡੇ ਹਦਾਇਤਾਂ ਦੇ ਮੁਤਾਬਕ ਸਾਡੇ ਗਵਰਨਰ BM Goyal ਜੀ ਦੇ ਦਿਸ਼ਾ ਨਿਰਦੇਸ਼ ਹੇਠ ਲਗਾਇਆ ਜਾਂਦਾ। ਹਰ ਸਾਲ ਦੀ ਤਰ੍ਹਾਂ ਗਵਰਨਰ ਸਾਡੇ ਜੋ ਚੇਂਜ ਹੁੰਦੇ ਆ, ਉਹਨਾਂ ਦਾ ਹਰ ਇੱਕ ਗਵਰਨਰ ਦਾ ਇਹ ਮੋਟੋ ਹੁੰਦਾ ਕਿ ਵੱਧ ਤੋਂ ਵੱਧ ਬੂਟੇ ਲਗਾਓ ਜਾਂ ਮੈਡੀਕਲ ਕੈਂਪ ਲਗਾਓ। ਤੇ ਇਸ ਕਰਕੇ ਤਾਂ ਇਹ ਸਾਰੇ ਅਸੀਂ ਫੂਡ ਫਾਰ ਹੰਗਰ ਦੇ ਲੰਗਰ ਇਹ ਸਾਡੇ ਸਾਰੇ ਲਾਇਨ ਕਲੱਬ NawanShahr ਵੱਲੋਂ ਲਾਉਂਦੇ ਆ, ਜਿਸ ਦੇ ਵਿੱਚ ਸਾਡੇ ਇਹ ਕੈਂਪ ਪ੍ਰਧਾਨਗੀ ਪ੍ਰਧਾਨ ਸਾਡੇ ਲਾਇਨ ਲੇਡੀ ਜਸਵਿੰਦਰ ਕੌਰ ਗੁਣਾਚੌਰ ਜੀ ਅਤੇ ਮੈਡਮ ਸੈਕਟਰੀ ਪੂਨਮ ਸੂਰੀ ਜੀ ਅਤੇ ਟ੍ਰੈਜ਼ਰਰ ਕੈਂਥ ਸਾਹਿਬ ਅਤੇ PRO ਸਾਡੇ ਬੁੱਧਾ ਜੀ ਅਤੇ ਰੀਜਨ ਚੇਅਰਮੈਨ ਸਾਡੇ ਕੁਲਦੀਪ ਭੂਸ਼ਣ ਜੀ, ਜੋ ਕਿ ਅੱਜ ਸਾਡੇ ਕੈਂਪ ਦੇ ਸਟਾਰ ਗੈਸਟ ਨੇ, ਅਤੇ ਨਾਲ ਹੀ ਸਾਡੇ ਜ਼ੋਨ ਚੇਅਰਮੈਨ ਸੰਜੀਵ ਸੂਰੀ ਜੀ, ਉਹ ਵੀ ਸਾਡੇ ਅੱਜ ਸਟਾਰ ਗੈਸਟ ਨੇ ਕੈਂਪ ਦੇ। ਅਤੇ ਨਾਲ ਹੀ ਸਾਡੇ ਮੇਰੇ ਲਾਇਨ ਕਲੱਬ ਦੀ ਨਵੀਂ ਸਾਰੀ ਟੀਮ ਜਿੰਨੀ ਵੀ ਹੈ, ਉਹ ਸਾਰੇ ਪਹੁੰਚਦੇ ਆ, ਜਿਸ ਦੇ ਵਿੱਚ ਕਿ ਵਿਸ਼ੇਸ਼ ਸਹਿਯੋਗ ਸਾਡਾ ਮੈਡੀਕਲ ਦੇ ਵਿੱਚ ਗੁਰਦੀਪ ਸਿੰਘ ਸੂਚ, ਜੋ ਕਿ ਅਮਰੀਕਾ ਵਾਲੇ, ਉਹ ਕਾਫੀ ਸਾਰਾ ਸਹਿਯੋਗ ਸਾਨੂੰ ਹਰੇਕ ਕੈਂਪ ਦੇ ਵਿੱਚ ਪਹੁੰਚਾਉਂਦੇ ਆ ਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਸਾਡਾ ਜਿਹੜਾ ਕੈਂਪ ਹੈ, ਇਹ 87ਵਾਂ ਕੈਂਪ ਪੂਰਾ ਹੋ ਚੁੱਕਾ ਹੈ ਅਤੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਅਸੀਂ ਕਾਫੀ ਸਮੇਂ ਤੋਂ ਇਹ ਜਿਹੜੀ ਸੰਗਤ ਹੈਗਾ, 200-250 ਪੇਸ਼ੈਂਟ ਹਰੇਕ ਸੰਗਤ ਆਉਂਦਾ ਹੈ ਅਤੇ ਜਿਸ ਵਿੱਚ ਸਾਰੀਆਂ ਦਵਾਈਆਂ ਫ੍ਰੀ ਆਫ ਕਾਸਟ ਦਵਾਈ ਦਿੱਤੀ ਜਾਂਦੀ ਹੈ ਅਤੇ ਅੱਖਾਂ ਦੀਆਂ ਦਵਾਈਆਂ ਵੀ ਸਾਰੀਆਂ, ਚੈੱਕਅਪ ਵੀ ਫ੍ਰੀ ਆਫ ਕਾਸਟ ਤੇ ਦਵਾਈ ਵੀ ਸਾਰੀ ਫ੍ਰੀ ਆਫ ਕਾਸਟ। ਇਸ ਵਿੱਚ ਕੋਈ ਵੀ ਪਰਚੀ ਨਹੀਂ, ਕੋਈ ਦਵਾਈ ਨਹੀਂ। ਜੋ ਪੇਸ਼ੈਂਟ ਅੱਖਾਂ ਦਾ ਕੋਈ ਪੇਸ਼ੈਂਟ ਕੋਈ ਅੱਖਾਂ ਦਾ ਕੋਈ ਆਪਰੇਸ਼ਨ ਕਰਾਉਣਾ ਪੈਂਦਾ, ਉਹ ਵੀ ਅਸੀਂ ਉਹਨੂੰ ਜੋ ਲੋੜਵੰਦ ਹੁੰਦਾ, ਉਹਨੂੰ ਵੀ ਫ੍ਰੀ ਆਫ ਕਾਸਟ ਆਪਰੇਸ਼ਨ ਕਰਾ ਕੇ ਦਿੰਦੇ ਹਾਂ। ਔਰ ਇਹ ਕੈਂਪ ਲਗਾਤਾਰ ਚੱਲਦਾ ਆ ਰਿਹਾ ਲਾਇਨ ਕਲੱਬ ਦੀ ਸੇਵਾ ਵੱਲੋਂ, ਇਸ ਤਰ੍ਹਾਂ ਲਗਭਗ ਚੱਲਦਾ ਰਹੇਗਾ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹ ਕੈਂਪ ਇਦਾਂ ਹੀ ਚੜ੍ਹਦਾ ਰਹੇ, ਚੱਲਦਾ ਰਹੇ ਅਤੇ ਸਾਰੇ ਸਮਾਜ ਭਲਾਈ ਦੇ ਕੰਮ ਜਿੰਨੇ ਵੀ ਹੈਗੇ ਆ ਜਾਂ ਜਿੰਨੀਆਂ ਦਵਾਈਆਂ ਸਾਰੇ ਫ੍ਰੀ ਆਫ ਕਾਸਟ ਪੇਸ਼ੈਂਟ ਨੂੰ ਮਿਲਦੀਆਂ ਆ, ਉਹ ਮਿਲਦੀਆਂ ਰਹਿਣ। ਔਰ ਇੱਕ ਹੋਰ ਮੈਸੇਜ ਜ਼ਰੂਰੀ ਦੇਣਾ ਚਾਹੁੰਦਾ ਕਿ ਦੀਵਾਲੀ ਦੇ ਮੌਕੇ ਤੇ ਅਸੀਂ ਵੱਧ ਤੋਂ ਵੱਧ ਬੂਟੇ ਲਗਾਈਏ ਅਤੇ ਅਸੀਂ ਜਿਹੜੀ ਦੀਵਾਲੀ ਹੈ, ਇਹ ਇਸ ਵਾਰ ਗ੍ਰੀਨ ਦੀਵਾਲੀ ਮਨਾਉਣ ਦਾ ਮੈਸੇਜ ਦਿੰਦੇ ਆ ਸਾਰੀ ਸੰਗਤ ਨੂੰ ਕਿ ਇਸ ਵਾਰ ਗ੍ਰੀਨ ਦੀਵਾਲੀ ਮਨਾਈਏ ਤੇ ਅਸੀਂ ਵਾਤਾਵਰਨ ਨੂੰ ਸ਼ੁੱਧ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਰਹਿਮਤ ਹੋਈ ਹੈ। ਹਰ ਸੰਗਰਾਂਦ ਦੀ ਤਰ੍ਹਾਂ ਜੁੜ ਮਿਲ ਕਰਕੇ ਬਾਰਹਮਾਹ ਮਾਝ ਸਾਹਿਬ ਜੀ ਦੀ ਬਾਣੀ ਦੇ ਜਾਪ ਆਪਾਂ ਨੇ ਸਰਵਣ ਕੀਤੇ ਨੇ। ਅੱਜ ਕੱਤਕ ਦਾ ਮਹੀਨਾ ਆਰੰਭ ਹੋਇਆ ਹੈ। ਪਾਤਸ਼ਾਹ ਜੀ ਕਿਰਪਾ ਕਰਨ ਇਹ ਮਹੀਨਾ ਸਮੂਹ ਸੰਗਤ ਨੂੰ ਸੁਖਦਾਈ ਫਲ ਪ੍ਰਾਪਤ ਬਖਸ਼ਿਸ਼ ਕਰਨ, ਘਰ ਪਰਿਵਾਰਾਂ ਦੇ ਵਿੱਚ ਸੁੱਖ ਵਰਤਾ ਕਰਕੇ ਚੜ੍ਹਦੀ ਕਲਾ, ਗੁਰਸਿੱਖੀ ਨਾਮ ਦੀਆਂ ਦਾਤਾਂ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਅੱਜ ਦਾ ਕੱਤਕ ਦਾ ਮਹੀਨਾ, ਇਸ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਉਪਦੇਸ਼ ਆਪਾਂ ਨੂੰ ਬਖਸ਼ਿਸ਼ ਕੀਤੇ ਨੇ ਕਿ ਐ ਮਨੁੱਖ, ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਪਾਤਸ਼ਾਹ ਜੀ ਬਚਨ ਕਰਦੇ ਨੇ, ਜਿਹੜੇ ਮਨੁੱਖ ਕਰਮ ਕਰਦਾ ਹੈ ਉਸ ਕਰਮ ਦਾ ਜੋ ਹਿਸਾਬ ਕਿਤਾਬ ਲੇਖਾ ਜੋਖਾ ਹੈ, ਪਾਤਸ਼ਾਹ ਜੀ ਬਚਨ ਕਰਦੇ ਨੇ, ਉਸ ਦਾ ਜਿਹੜਾ ਕੋਈ ਨਿਖਿੱਧ ਕਰਮ ਮਨੁੱਖ ਕਰਦਾ ਹੈ ਉਸ ਦਾ ਦੋਸ਼ ਕਿਸੇ ਨੂੰ ਦੇਣਾ ਨਹੀਂ ਬਣਦਾ, ਕਿਉਂਕਿ ਜਿਹੋ ਜਿਹੇ ਆਪਾਂ ਕਰਮ ਕਰਦੇ ਹਾਂ ਉਹ ਮਾਲਕ ਸਾਨੂੰ ਉਹੋ ਜਿਹਾ ਫਲ ਬਖਸ਼ਿਸ਼ ਕਰਦਾ ਹੈ। ਆਪਾਂ ਬਾਣੀ ਅੰਦਰ ਪੜ੍ਹਦੇ ਹਾਂ, ਮੇਰੇ ਸਤਿਗੁਰੂ ਜੀ ਬਚਨ ਕਰਦੇ ਨੇ, ਜਿਹੇ ਕਰਮ ਕਮਾਏ ਤੇਹਾ ਹੋਏਸੀ, ਕਿ ਜਿਹੋ ਜਿਹਾ ਤੂੰ ਕਰਮ ਕਰਦਾ ਹੈ ਨਾ, ਤੈਨੂੰ ਫਲ ਵੀ ਉਹੋ ਜਿਹਾ ਮਿਲੇਗਾ। ਉਦਾਹਰਣਾਂ ਦਿੱਤੀਆਂ ਨੇ। ਹੁਣ ਜੇ ਮਨੁੱਖ ਕਵੇ ਕਿ ਮੈਂ ਬਜੌਰ ਸ਼ਹਿਰ ਦੀਆਂ ਦਾਖਾਂ ਪ੍ਰਾਪਤ ਕਰਨੀਆਂ ਤੇ ਕੀ ਕਰਨਾ ਪਵੇਗਾ ਉਸ ਨੂੰ? ਅੰਗੂਰਾਂ ਦੀਆਂ ਜਿਹੜਾ ਵੇਲਾਂ ਨੇ, ਦਾਖਾਂ ਨੇ, ਉਹਨਾਂ ਦੇ ਜਿਹੜੇ ਬੂਟੇ ਉਹ ਹੀ ਲਾਉਣੇ ਪੈਣਗੇ, ਵੇਲਾਂ ਲਾਉਣੀਆਂ ਪੈਣਗੀਆਂ। ਜੇ ਕਿੱਕਰ ਬੀਜ ਕੇ ਮਨੁੱਖ ਇਹ ਚਾਹਵੇ ਕਿ ਮੈਂ ਇਹਨਾਂ ਕਿੱਕਰਾਂ ਦੇ ਉੱਤੋਂ ਬਜੌਰ ਸ਼ਹਿਰ ਦੀਆਂ ਦਾਖਾਂ ਪ੍ਰਾਪਤ ਕਰ ਲਵਾਂ, ਇਹ ਕਦੇ ਨਹੀਂ ਹੋਵੇਗਾ। ਤੇ ਮਨੁੱਖ ਜੇ ਕਵੇ ਕਿ ਮੈਂ ਉੱਨ ਕਤਾ ਕੇ ਇਸ ਤੋਂ ਰੇਸ਼ਮ ਪ੍ਰਾਪਤ ਕਰ ਲਵਾਂ, ਇਹ ਕਦੇ ਨਹੀਂ ਹੋ ਸਕਦਾ। ਬਾਬਾ ਫਰੀਦ ਜੀ ਬਚਨ ਕਰਦੇ ਨੇ, ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਏਂਦਾ, ਕੰਧਾ ਲੋੜੈ ਪੱਟ ਕੇ ਭਲਿਆ। ਕਿੱਕਰਾਂ ਬੀਜ ਕੇ ਉਹਨਾਂ ਤੋਂ ਕਦੀ ਵੀ ਬਜੌਰ ਸ਼ਹਿਰ ਦੀਆਂ ਦਾਖਾਂ ਨਹੀਂ ਪ੍ਰਾਪਤ ਹੁੰਦੀਆਂ, ਉੱਨ ਕਤਾ ਕੇ ਕਦੀ ਰੇਸ਼ਮ ਪ੍ਰਾਪਤ ਨਹੀਂ ਹੁੰਦਾ। ਪਾਤਸ਼ਾਹ ਜੀ ਬਚਨ ਕਰਦੇ ਨੇ, ਇਸੇ ਤਰ੍ਹਾਂ ਐ ਮਨੁੱਖ ਜੇ ਤੂੰ ਕਵੇਂ ਮੈਂ ਮਾੜੇ ਕਰਮ ਕਰਦਾ ਤੇ ਮਾੜੇ ਕਰਮ ਕਰਕੇ ਮੈਨੂੰ ਇਸ ਦਾ ਫਲ ਜਿਹੜਾ ਚੰਗਾ ਪ੍ਰਾਪਤ ਹੋ ਜਾਵੇ, ਇਹ ਕਦੀ ਨਹੀਂ ਹੋ ਸਕਦਾ। ਮਨੁੱਖ ਕਿਸੇ ਸਮੇਂ ਕੀ ਕਰਦਾ ਹੈ? ਚੋਰੀਆਂ ਕਰਦਾ, ਡਾਕੇ ਪਾਉਂਦਾ, ਕਈ ਤਰ੍ਹਾਂ ਦੇ ਨਖਿੱਧ ਕਰਮ ਕਰਕੇ ਕਿਸੇ ਵੇਲੇ ਅਮੀਰ ਤੇ ਬਣ ਜਾਂਦਾ ਹੈ। ਪਰ ਪਾਤਸ਼ਾਹ ਜੀ ਬਚਨ ਕਰਦੇ ਨੇ, ਉਸ ਦਾ ਜਦੋਂ ਉਸ ਨੂੰ ਫਲ ਮਿਲਦਾ ਹੈ ਨਾ, ਤੇ ਜਦੋਂ ਇੱਕ ਦਿਨ ਉਹ ਫੜਿਆ ਜਾਂਦਾ ਹੈ, ਤੇ ਪਾਤਸ਼ਾਹ ਜੀ ਬਚਨ ਕਰਦੇ ਨੇ ਨਾ ਕਿ ਫਿਰ ਉਸ ਨੂੰ ਉਸ ਦੀ ਸਜ਼ਾ ਮਿਲਦੀ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਜੀ ਬਚਨ ਕਰਦੇ ਨੇ, ਦੋਸ਼ ਨਾ ਕਾਹੂ ਜੋਗ। ਆਪਣੇ ਕੀਤੇ ਕਰਮਾਂ ਦਾ ਦੋਸ਼ ਆਪਾਂ ਕਦੀ ਕਿਸੇ ਨੂੰ ਨਹੀਂ ਦੇ ਸਕਦੇ। ਬੇਸ਼ੱਕ ਕੋਈ ਕਿਸੇ ਦੇ ਨਾਲ ਘਟਨਾ ਵਾਪਰ ਜਾਵੇ, ਕੁਝ ਕਾਰਨ ਬਣ ਜਾਵੇ, ਤੇ ਆਪਾਂ ਦੋਸ਼ ਅਗਲੇ ਨੂੰ ਦੇ ਦਿੰਦੇ ਹਾਂ ਕਿ ਇਹਦਾ ਕਰਕੇ ਮੇਰਾ ਇਹ ਨੁਕਸਾਨ ਹੋਇਆ, ਇਸ ਦਾ ਕਰਕੇ ਮੇਰੇ ਨਾਲ ਇਹ ਹਾਲਤ ਮੇਰੀ ਹੋ ਚੁੱਕੀ ਹੈ। ਪਰ ਪਾਤਸ਼ਾਹ ਜੀ ਬਚਨ ਕਰਦੇ ਨੇ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਐ ਮਨੁੱਖ, ਆਪਣੇ ਕੀਤੇ ਕਰਮਾਂ ਦਾ ਦੋਸ਼ ਕਿਸੇ ਨੂੰ ਨਾ ਦੇ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਪਾਤਸ਼ਾਹ ਜੀ ਬਚਨ ਕਰਦੇ ਨੇ, ਹੋਰ ਕਿਸੇ ਨੂੰ ਆਪਣੇ ਕਰਮਾਂ ਦਾ ਕੀਤਾ ਹੋਇਆ ਤੂੰ ਦੋਸ਼ ਨਹੀਂ ਦੇ ਸਕਦਾ। ਤੇ ਮੇਰੇ ਗੁਰਦੇਵ ਪਾਤਸ਼ਾਹ ਜੀ ਬਚਨ ਕਰਦੇ ਨੇ, ਕੱਤਕ ਕਰਮ ਕਮਾਵਣੇ। ਕੱਤਕ ਦੇ ਮਹੀਨੇ ਦੇ ਰਾਹੀਂ ਸਤਿਗੁਰੂ ਜੀ ਦਰਸਾ ਰਹੇ ਨੇ ਕਿ ਆਪਣੇ ਕੀਤੇ ਹੋਏ ਕਰਮਾਂ ਦਾ ਦੋਸ਼ ਆਪਾਂ ਕਿਸੇ ਨੂੰ ਨਹੀਂ ਦੇ ਸਕਦੇ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਮੇਰੇ ਪਾਤਸ਼ਾਹ ਜੀ ਬਚਨ ਕਰਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ, ਉਸ ਪ੍ਰਮਾਤਮਾ ਨੂੰ ਜਿਸ ਨੇ ਸਾਨੂੰ ਇਹ ਸਰੀਰ ਦਿੱਤਾ, ਲੱਖ 84 ਜੋਨ ਸਬਾਈ, ਮਾਨਸ ਕਉ ਪ੍ਰਭ ਦੀ ਵਡਿਆਈ। 84 ਲੱਖ ਜੂਨੀ ਦਾ ਆਪਾਂ ਨੂੰ ਸਰਦਾਰ ਬਣਾ ਕੇ ਭੇਜਿਆ ਮਾਲਕ ਵਾਹਿਗੁਰੂ ਨੇ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਜਿਸ ਪ੍ਰਮਾਤਮਾ ਨੇ ਸਾਨੂੰ ਇਹ ਸਿਰਮੌਰ ਸੰਸਾਰ ਦੀ 84 ਲੱਖ ਜੂਨਾਂ ਦੇ ਵਿੱਚੋਂ ਸਿਰਮੌਰ ਬਣਾ ਕੇ ਭੇਜਣਾ ਕੀਤਾ ਹੈ, ਜਦੋਂ ਆਪਾਂ ਉਸ ਨੂੰ ਭੁੱਲ ਜਾਈਏ ਨਾ, ਉਸ ਦੇ ਕੀਤੀਆਂ ਰਹਿਮਤਾਂ ਨੂੰ, ਉਸ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਜਦੋਂ ਮਨੁੱਖ ਭੁੱਲ ਜਾਂਦਾ ਹੈ, ਫਿਰ ਪਾਤਸ਼ਾਹ ਜੀ ਬਚਨ ਕਰਦੇ ਨੇ, ਉਸ ਦੇ ਨਾਮ ਨੂੰ ਵਿਸਾਰ ਕੇ, ਉਸ ਦੇ ਸ਼ੁਕਰਾਨੇ ਨੂੰ ਵਿਸਾਰ ਕੇ ਜਦੋਂ ਮਨੁੱਖ ਭੁੱਲ ਜਾਵੇ ਨਾ, ਫਿਰ ਪਾਤਸ਼ਾਹ ਜੀ ਬਚਨ ਕਰਦੇ ਨੇ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਸਾਰੇ ਤਰ੍ਹਾਂ ਦੇ ਰੋਗ, ਆਧੀ ਵਿਆਧੀ ਉਪਾਧੀ, ਸਰੀਰਕ ਰੋਗ, ਮਾਨਸਿਕ ਰੋਗ ਤੇ ਅਧਿਆਤਮਿਕ ਰੋਗ ਜਿਹੜੇ।
ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਜੀ, ਮੁੱਖ ਗ੍ਰੰਥੀ ਸਿੰਘ ਸਭਾ ਗੁਰਦੁਆਰਾ ਨਵਾਂਸ਼ਹਿਰ ਤੋਂ ਸਾਡੇ ਵਿਚਕਾਰ ਪਹਿਲਾਂ ਦੀ ਤਰ੍ਹਾਂ ਆਏ ਨੇ। ਉਹਨਾਂ ਨੇ ਆਪਣੇ ਬਹੁਤ ਹੀ ਪਿਆਰੀ ਤੇ ਸੁਰੀਲੀ ਆਵਾਜ਼ ਦੇ ਨਾਲ 12 ਮਾਹ ਦਾ ਜਾਪ ਕੀਤਾ। ਉਪਰੰਤ ਵਿਆਖਿਆ ਕੀਤੀ ਗਈ ਹੈ। ਮੇਰਾ ਖਿਆਲ ਹੈ ਕਿ ਉਹਨਾਂ ਨੇ ਇਹ ਵਧੀਆ ਢੰਗ ਦੇ ਨਾਲ, ਕਥਾ ਵਿਚਾਰਾਂ ਦੇ ਨਾਲ, ਗੁਰਬਾਣੀ ਦੇ ਹਵਾਲੇ ਦੇ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਅੱਜ ਦਾ ਜੋ ਕੱਤਕ ਮਹੀਨੇ ਦਾ ਭਾਵ ਅਰਥ ਵੀ ਬਣਦੇ ਨੇ, ਉਹ ਇਹੀ ਬਣਦੇ ਨੇ ਕਿ ਮਨੁੱਖ ਅਸੀਂ ਪ੍ਰਭੂ ਪਰਮਾਤਮਾ ਅੱਲਾ ਈਸ਼ਵਰ ਰਾਮ ਤੋਂ ਜਦੋਂ ਮਨੁੱਖ ਬੇਮੁਖ ਹੋ ਜਾਂਦਾ ਹੈ, ਜਦੋਂ ਕਿਸੇ ਆਪਣੇ ਖਸਮ ਤੋਂ ਬੇਮੁਖ ਹੋ ਜਾਂਦਾ ਹੈ, ਪਤੀ ਤੋਂ ਬੇਮੁਖ ਹੋ ਜਾਂਦਾ ਹੈ, ਮਾਂ ਬਾਪ ਤੋਂ ਬੇਮੁਖ ਹੋ ਜਾਂਦਾ ਹੈ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਘਾਟਾਂ ਨੇ, ਊਣਤਾਈਆਂ ਨੇ ਤੇ ਬੁਰਾਈਆਂ ਜਿਹੜੀਆਂ ਪਨਪਣੀਆਂ ਸ਼ੁਰੂ ਹੋ ਜਾਂਦੀਆਂ। ਉਹ ਬੁਰਾਈਆਂ ਫਿਰ ਮਨੁੱਖ ਨੂੰ ਸੁੱਖ ਦੇਣ ਦੀ ਬਜਾਏ ਦੁੱਖ ਦਿੰਦੀਆਂ ਨੇ।
ਭਾਈ ਸਾਹਿਬ ਜੀ, ਵਾਸਦੇਵ ਪਰਦੇਸੀ ਜੀ, ਅੱਜ ਅਸੀਂ ਕੱਤਕ ਮਹੀਨੇ ਦੀ ਸੰਗਰਾਂਦ 'ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ, ਕਿਉਂਕਿ ਸਾਨੂੰ ਤੁਹਾਡੇ ਨਾਲ ਹਮਦਰਦੀ ਹੈ ਬੇਟੇ, ਇਸ ਕਰਕੇ ਵੀ ਜਿਸ ਤਰ੍ਹਾਂ ਦਾ ਜੀਵਨ ਅਸੀਂ ਬਤੀਤ ਕਰ ਰਹੇ ਹਾਂ, ਤੁਸੀਂ ਵੀ ਉਸੇ ਤਰ੍ਹਾਂ ਦਾ ਕਰੋ। ਬਹੁਤ ਔਖਾ ਹੁੰਦਾ ਹੈ ਜਦੋਂ ਮਾਂ ਬਾਪ ਨੂੰ ਪਤਾ ਲੱਗਦਾ ਵੀ ਮੇਰੇ ਬੱਚੇ ਨਸ਼ਿਆਂ ਦੇ ਵਿੱਚ ਪੈ ਗਏ ਨੇ ਔਰ ਇਹ ਜਿਹੜੀ ਲਤ ਹੈ ਛੇਤੀ ਕਿਤੇ ਜਾਂਦੀ ਨਹੀਂ ਹੈ, ਪਰ ਕੋਸ਼ਿਸ਼ ਕਰਨਾ ਸਭ ਕੁਝ ਹੋ ਜਾਂਦਾ ਹੈ। ਕਹਿੰਦੇ ਜੀ ਵੀ ਔਖਾ ਕੰਮ ਨਹੀਂ ਕੋਈ ਜਹਾਨ ਉੱਤੇ, ਕਰਨਾ ਕੰਮ ਦਾ ਆਰੰਭ ਔਖਾ। ਔਖਾ ਕੰਮ ਨਹੀਂ ਕੋਈ ਜਹਾਨ ਉੱਤੇ, ਕਰਨਾ ਕੰਮ ਦਾ ਆਰੰਭ ਔਖਾ। ਹੌਸਲਾ ਹੋਵੇ ਤੇ ਚੁੱਕ ਪਹਾੜ ਲਈਏ, ਬਿਨਾਂ ਹੌਸਲੇ ਚੁੱਕਣਾ ਇੱਕ ਖੰਭ ਔਖਾ। ਇਹਦੇ ਮੁਤਾਬਕ ਜਦੋਂ ਮਾਂ ਬਾਪ ਨੂੰ ਪਤਾ ਲੱਗਦਾ ਵੀ ਸਾਡੇ ਨਸ਼ਿਆਂ ਦੇ ਵਿੱਚ ਵੀ ਪੈ ਗਏ ਨੇ ਬੱਚੇ, ਅਸੀਂ ਤਾਂ ਇਹੀ ਕਹਾਂਗੇ ਜੀ, ਜਿਹੜਾ ਬੱਚਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜਾਂਦਾ, ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਅਸੀਂ ਤਾਂ ਇਹੀ ਪਰਮਾਤਮਾ ਅੱਗੇ ਫਰਿਆਦ ਕਰਾਂਗੇ ਵੀ ਤੁਹਾਡਾ ਵੀ ਜੀਵਨ ਸੁਖਾਲਾ ਹੋਵੇ, ਤੁਸੀਂ ਵੀ ਆਪਣੇ ਮਾਂ ਬਾਪ ਦੀ ਸੇਵਾ ਕਰੋ, ਆਪਣੇ ਰਿਸ਼ਤੇਦਾਰਾਂ ਦੇ, ਬਰਾਦਰੀ ਦੇ ਵਿੱਚ, ਆਪਣੇ ਨਗਰ ਸ਼ਹਿਰ ਦੇ ਵਿੱਚ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੋ। ਜਿਸ ਤਰ੍ਹਾਂ ਅਸੀਂ ਆਪਣਾ ਜੀਵਨ ਬਤੀਤ ਕਰਦੇ, ਤੁਸੀਂ ਵੀ ਉਸੇ ਤਰ੍ਹਾਂ ਕਰੋ। ਇਸ ਦੇ ਨਾਲ ਹੀ ਮੈਂ ਇੱਕ ਦੋ ਕਵਿਤਾਵਾਂ ਕਹਿ ਕੇ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜੂਨ ਤੁਹਾਡੇ ਪੇਟ ਵਾਸਤੇ। 2, 3, 4 ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, 20 ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂਸ਼ਹਿਰ, 98148 84992। ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।